ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ Dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਤੁਹਾਨੂੰ ਇੱਕ ਸਾਹਣ ਦਿਖਾਉਣਾ ਜਿਹਦਾ ਸਾਰਾ ਰਿਕਾਰਡ ਆਪਾਂ ਤੋਂ ਹੀ ਕੱਟਾ ਗਿਆ ਹੋਇਆ। ਇਹ ਲੁਧਿਆਣੇ ਗਿਆ ਹੋਇਆ ਨੂਰਪੁਰ ਬੇਟ ਡੇਅਰੀ 'ਚ। ਆਪਣਾ ਮਿੱਤਰ ਪਿਆਰਾ 3-4 ਸਾਲਾਂ ਤੋਂ ਜੁੜੇ ਹੋਏ ਨੇ ਆਪਣੇ ਨਾਲ। ਇਹ ਸਾਹਣ ਦੀ ਤੁਹਾਨੂੰ ਸਾਰੀ ਡਿਟੇਲ ਦਿਖਾਵਾਂਗੇ ਆਉਣ ਵਾਲੇ ਸਮੇਂ 'ਚ। ਇਹਦਾ ਟੀਕੇ ਵੀ ਤਿਆਰ ਕਰਾਉਣੇ ਦੀ, ਸਾਹਣ ਦੀ ਮਾਂ, ਦਾਦੀ, ਦੋ ਤਿੰਨ ਪੀੜ੍ਹੀਆਂ ਦਾ ਰਿਕਾਰਡ ਦਿਖਾਵਾਂਗੇ ਸਾਰਾ ਇਸ ਵੀਡੀਓ 'ਚ। ਇੱਕ ਇਹ ਕੱਟਾ ਹੁਣ ਆਇਆ ਆਪਾਂ ਤੋਂ, ਇਹਦੀ ਵੀ ਸਾਰੀ HLD ਵੀ ਚਵਾਈ ਹੋਈ ਹੋਈ ਆ ਸਰਕਾਰੀ। ਇਹਦਾ ਵੀ ਸਾਰਾ ਰਿਕਾਰਡ ਜਦੋਂ ਫਿਰ ਦਿਖਾਵਾਂਗੇ। ਛੋਟਾ ਕੱਟਾ ਇਹ ਆਪਣੇ ਕੋਲੋਂ ਇਹ ਵੀ ਲੈ ਕੇ ਗਏ ਨੇ ਵੀਰ। ਇਹ ਸਾਰੀਆਂ ਝੋਟੀਆਂ ਇਹ dairyfarm 'ਚ ਮੰਨ ਕੇ ਚਲੋ 15 ਕਿਲੋ ਤੋਂ ਸਾਰੀਆਂ ਪਲੱਸ ਪਲੱਸ ਵਾਲੀਆਂ ਮੱਝਾਂ ਨੇ, ਤੇ ਬਾਹਲਾ ਆਪਾਂ ਕਹਿੰਦੇ ਨਹੀਂ, 60-70 ਮੱਝਾਂ ਆਪਾਂ ਤੋਂ ਵੀ ਆ ਗਈਆਂ ਹੋਣੀਆਂ ਇਸ dairyfarm 'ਚ। ਤੇ ਆਪਣੇ ਕੋਲ ਵੀ ਮੱਝਾਂ ਹੁਣ ਆਈ ਜਾਂਦੀਆਂ, ਰੋਜ਼ ਸੇਲ ਹੋਈ ਜਾਂਦੀਆਂ। ਬਾਕੀ ਆਪਣੇ ਕੋਲ 4 ਮੱਝਾਂ ਸੇਲ ਵਾਸਤੇ ਨੇ ਜਿਹੜੀਆਂ ਆਈਆਂ ਨੇ, ਉਹਨਾਂ ਦੀ ਆਪਾਂ ਪਿੱਛੇ ਵੀਡੀਓ ਲਾਈ ਹੋਈ ਹੈ ਬਿਲਕੁਲ ਐਂਡ ਤੇ ਜਮਾ, ਤੁਸੀਂ ਦੇਖ ਵੀ ਸਕਦੇ ਹੋ ਜਿਸ ਕਿਸੇ ਵੀਰ ਨੇ ਲੈਣੀ ਹੋਵੇ। ਇੱਕ ਇਹ ਸਾਹਣ ਆ ਇਹਦਾ ਜਿਹੜਾ ਤੁਹਾਨੂੰ ਪੂਰੀ ਡਿਟੇਲ ਦਿਖਾਉਣੇ ਆ। ਬਿਲਕੁਲ ਠੰਡਾ ਸਾਹਣ ਆ, ਇਹਦੀ ਮਾਂ ਵੀ ਬਿਲਕੁਲ ਠੰਡੀ ਸੀਗੀ, ਤੁਸੀਂ ਆਪ ਹੀ ਦੇਖ ਸਕਦੇ ਹੋ। ਨਸਾਂ ਵੀ ਕਿਵੇਂ ਉੱਭਰ ਕੇ ਬਾਹਰ ਆ ਰਹੀਆਂ ਨੇ, ਰਾਜੀ ਹੋਣ ਦੇ ਬਾਵਜੂਦ ਵੀ ਕਿਵੇਂ ਨਸਾਂ ਦੀਂਦੀਆਂ ਨੇ ਸਾਹਣ ਦੀਆਂ। ਤੇ ਇਹਦੀ ਮਾਂ ਦਾ ਵੀ ਤੁਹਾਨੂੰ ਪਿੱਛੇ ਆਪਾਂ ਸਾਰੀ ਵੀਡੀਓ ਦੇ ਲਾਇਆ ਹੋਇਆ, ਇਹਦੀ ਮਾਂ ਦੀ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਨਸਾਂ ਉੱਭਰ ਕੇ ਆਉਂਦੀਆਂ, ਤੁਸੀਂ ਪਿੱਠ ਪੁੜੇ 'ਚ ਦੇਖ ਲਓ। ਤੇ ਬੱਚੇ ਇਹਦੇ ਆਉਣ ਲੱਗ ਗਏ, ਤਾਂ ਹੀ ਆਪਾਂ ਵੀਡੀਓ ਬਣਾ ਰਹੇ ਹਾਂ। ਕੱਟੀਆਂ ਆ ਰਹੀਆਂ ਨੇ ਜ਼ਿਆਦੇ, 70-80% ਵਾਂਗੂ ਕੱਟੀਆਂ ਆ ਰਹੀਆਂ ਨੇਗੀਆਂ। ਬਿਲਕੁਲ ਠੰਡਾ ਸਾਹਣ ਆ, ਕੋਈ ਇਹ ਨਹੀਂ ਹੈਗਾ ਵੀ ਮੱਝਾਂ ਨੂੰ ਵੀ ਤੰਗ ਕਰਦਾ ਹੋਵੇ, ਖੁੱਲ੍ਹਾ ਵੀ ਛੱਡ ਦੇ ਤਾਂ ਸੁੰਘ ਕੇ ਖੜ੍ਹ ਜਾਂਦਾ, ਜੇ ਮੱਝ ਹੀਟ 'ਚ ਹੋਵੇ ਤਾਂ ਹੀ ਕ੍ਰੋਸ ਕਰਦਾ ਗਾ। ਤੇ ਨਾ ਹੀ ਇਹ ਵੀਰ ਦੱਸ ਵੀ ਰਿਹਾ ਸੀ ਆਪਾਂ ਨੂੰ, ਕਹਿੰਦਾ ਵੀ ਜਿੰਨੀਆਂ ਵੀ ਮੱਝਾਂ ਕ੍ਰੋਸ ਕਰੀਆਂ ਨਾ ਹੀ ਕੋਈ ਖਾਲੀ ਨਿਕਲੀ ਆ। ਬਿਲਕੁਲ ਠੰਡਾ, ਕੋਈ ਨੱਥ ਦੀ ਲੋੜ ਨਹੀਂ, ਤੁਸੀਂ ਆਪ ਹੀ ਦੇਖ ਲਓ, ਨਹੀਂ ਐਡੇ ਸਾਹਣ ਦੇ ਨੱਥ ਤੋਂ ਬਿਨਾਂ ਹੀ ਨਹੀਂ ਰਹਿੰਦਾ ਹੈਗਾ ਇੰਨੀਆਂ ਮੱਝਾਂ 'ਚ। ਇਹਦਾ ਸਾਰਾ ਰਿਕਾਰਡ ਇਹਦੀ ਮੰਨ ਕੇ ਚੱਲੋ ਇਹਦੀ ਦਾਦੀ ਦੀ ਵੀ ਆਪਾਂ ਰਿਕਾਰਡ ਦਿਖਾਇਆ ਹੋਇਆ ਸਾਹਣ ਦੀਆਂ ਦੋ ਤਿੰਨ ਪੀੜ੍ਹੀਆਂ ਪਿੱਛੇ ਆਪਾਂ ਸਾਰਾ ਰਿਕਾਰਡ ਇਹਦਾ ਚੱਕਿਆ ਹੋਇਆ। ਹੁਣ ਵੀ ਇਹਦੀ ਮਾਂ ਆਪਣੇ ਵੀਰ ਹੈਗਾ ਠੂਠੇ ਵਾਲੀ ਤੋਂ ਗੁਰਜੀਤ, ਉਹਦੇ ਕੋਲੇ ਖੜ੍ਹੀ ਹੈਗੀ। ਇਸੇ ਵੀਰ ਨੇ ਵੀ ਵਧੀਆ ਮਾਂ ਦਾ ਵੀ ਰੇਟ ਲਾਉਣ ਦੀ ਆਫਰ ਦਿੱਤੀ ਵਧੀਆ। ਉਹ ਵੀਰ ਨੇ ਵੀ ਕਹਿੰਦਾ ਸੀ ਆਪਣਾ ਠੂਠਿਆਂ ਵਾਲੇ ਗੁਰਜੀਤ ਨੇ ਵੀ ਕਹਿੰਦਾ ਆਪਾਂ ਸੇਲ ਕਰਨੀ ਨਹੀਂ। ਆਪਣੇ ਕੋਲ ਹੀ ਛੋਟਾ ਕੱਟਾ ਲੈ ਕੇ ਗਿਆ ਸੀਗਾ ਵੀਰ, ਇਹ 8-10 ਕੁ ਮਹੀਨਿਆਂ ਦਾ ਕੱਟਾ ਲੈ ਗਿਆ ਸੀ ਉਹ, ਮੇਰੇ ਧਿਆਨ 'ਚ 75 ਪਤਾ ਨਹੀਂ 80 ਹਜ਼ਾਰ ਦੇ ਲਗਭਗ ਲੈ ਗਿਆ ਸੀ, ਛੋਟਾ ਜਿਹਾ ਕੱਟਾ ਇਹ। ਇਹਦੀ ਮਾਂ ਦਾ ਦੁੱਧ ਵੀ ਤੁਲਿਆ ਹੋਇਆ ਆਪਣੇ ਚੈਨਲ 'ਤੇ, 23-24 ਕਿਲੋ ਦੁੱਧ ਕੱਢਿਆ ਸੀ ਇਹਨੇ। ਤੇ ਸੂੰਦਿਆਂ ਤੱਕ ਵੀ ਇਹਦੀ ਮਾਂ 12-13 ਕਿਲੋ ਦੁੱਧ ਦੇਈ ਜਾਂਦੀ ਰਹਿੰਦੀ ਆ। ਇੱਕ ਡੰਗ ਦਾ ਵੀ ਫਿਰ 8-9 ਕਿਲੋ ਦੁੱਧ ਦਿੰਦੀ ਆ, 8-9 ਕਿਲੋ ਦੁੱਧ ਤੋਂ ਹਟਦੀ ਆ ਜਿਵੇਂ ਸੂੰਦਿਆਂ ਤੱਕ। ਅਗਾੜੀ ਗਾੜੀ ਦਾ ਦੁੱਧ ਵੀ ਇਹਦੀ ਮਾਂ ਦਾ 5 5.5 ਕਿਲੋ ਦੁੱਧ, 5 ਕਿਲੋ ਤੋਂ ਉੱਪਰ ਉੱਪਰ ਗਾੜੀ ਸੀਗੀ। ਬਿਲਕੁਲ ਠੰਡਾ, ਕਿਤੇ ਕੋਈ ਨੱਥ ਨਹੀਂ ਲੱਗੀ ਹੋਈ ਸਾਹਣ ਦੇ। ਇਹ ਇਹਦੀ ਕੱਟੀ ਹੈਗੀ, ਤੁਹਾਨੂੰ ਰਿਜ਼ਲਟ ਵੀ ਦਿਖਾ, 6-7 ਦਿਨਾਂ ਦਾ ਬੱਚਾ, ਤੁਸੀਂ ਪਿੱਠ ਪੁੜਾ ਵੀ ਦੇਖ ਸਕਦੇ ਹੋ, ਛੋਟੀ ਜਿਹੀ ਕੱਟੀ ਦਾ 6-7 ਦਿਨਾਂ ਦਾ ਵੀ ਕਿੱਥੇ ਜਾਂਦਾ।
ਪੂਰੇ ਖੁੱਲੇ ਦੁੱਧ ਰਿਕਾਰਡ ਦੇ ਬੱਚੇ ਪੈਦਾ ਕਰਨ ਵਾਲਾ ਕੱਟਾ। ਨਾਲੇ ਤੁਸੀਂ ਆ ਦੂਜੇ ਬੱਚੇ ਚੈੱਕ ਕਰ ਲਓ, ਨਾਲੇ ਇਹ ਸਾਹਣ ਦਾ ਤੁਸੀਂ ਚੈੱਕ ਕਰ ਲਓ ਕੱਟੀ। ਆਉਣ ਵਾਲੇ ਸਮੇਂ 'ਚ ਇਹਦੇ ਟੀਕੇ ਤਿਆਰ ਕਰਾਵਾਂਗੇ। ਆਪਣੇ ਨਾਲ ਜਿੰਨੇ ਵੀ ਬੰਦੇ ਜੁੜੇ ਹੋਏ ਨੇ, ਸਾਰੇ ਵੀਰ ਇਹੀ ਕਹਿੰਦੇ ਨੇ ਵੀ ਤੁਸੀਂ ਟੀਕੇ ਤਿਆਰ ਕਰਾ ਲਓ, ਵੀ ਦੂਰ ਸਾਨੂੰ ਮੱਝ ਲਿਜਾਣੀ ਔਖੀ ਆ। ਇਹ ਇਹਦੀ ਮਾਂ ਦੀ ਵੀਡੀਓ ਆ, ਜਦੋਂ ਇਹ ਸਾਹਣ ਜਿਹੜਾ ਹੁਣ ਤੁਹਾਨੂੰ ਪਿੱਛੇ ਵੀਡੀਓ 'ਚ ਦਿਖਾਇਆ ਸੀ, ਉਦੋਂ ਇਹ ਗੱਭਣ ਸੀਗੀ ਇਹਦੀ ਮਾਂ, ਇਹ ਢਿੱਡ 'ਚ ਸੀਗਾ, ਪੇਟ 'ਚ। ਉਦੋਂ ਦੀ ਵੀਡੀਓ ਆਪਣੇ ਕੋਲ ਪੁਰਾਣੀ ਵੀਡੀਓ ਪਈ ਸੀ, ਤਾਂ ਹੀ ਆਪਾਂ ਵਿੱਚ ਲਾਤੀ। ਤੁਹਾਨੂੰ ਇਹ ਵੀ ਦਿਖਾ ਰਹੇ ਹਾਂ, ਆਪਣਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ। ਤੁਸੀਂ ਇਹ ਵੀ ਦਿਖਾ ਰਹੇ ਹਾਂ ਤੁਹਾਨੂੰ ਵੀ ਨਸਾਂ ਕਿਵੇਂ ਉੱਭਰ ਕੇ ਬਾਹਰ ਆ ਰਹੀਆਂ ਨੇ ਇਹਦੀ ਮਾਂ ਦੀਆਂ, ਤੇ ਸਾਹਣ ਦੀਆਂ ਵੀ, ਇਹਦੇ ਬੱਚੇ ਦੀਆਂ ਵੀ ਉਵੇਂ ਹੀ ਨਸਾਂ ਉੱਭਰ ਕੇ ਬਾਹਰ ਆ ਰਹੀਆਂ। ਤੁਸੀਂ ਪਿੱਛੇ ਵੀਡੀਓ 'ਚ ਦੇਖਿਆ ਹੋਣਾ, ਰਾਜੀ ਹੋਣ ਦੇ ਬਾਵਜੂਦ ਵੀ। ਇਹ ਵੀ ਮੱਝ ਆਪਣੇ ਕੋਲ ਸੂਣ ਵਾਲੀ ਆ, 8-10 ਕੁ ਦਿਨ ਰਹਿੰਦੇ ਜਦੋਂ ਆਪਾਂ ਵੀਡੀਓ ਬਣਾਈ ਸੀ ਇਹ, ਤੇ ਰਾਜੀ ਸੀਗੀ ਮੱਝ ਇਹ। ਤੁਸੀਂ ਇਹਦੀਆਂ ਵੀ ਨਸਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਉੱਭਰ ਕੇ ਬਾਹਰ ਆ ਰਹੀਆਂ ਨੇ। ਐਂ ਮੱਝ ਠੰਡੀ ਸੀ ਇਹ, ਕਦੇ ਇਹਨੇ ਗੇੜਾ ਨਹੀਂ ਦਿੱਤਾ ਸੀ ਕਿੱਲੇ ਤੇ, ਜਿੱਥੇ ਖੜੀ ਆ ਖੜੀ ਆ, ਮਾੜਾ ਮੋਟਾ ਭਾਵੇਂ ਦੀ ਉਰਾਂ ਪਰਾਂ ਹੋ ਜੇ, ਤੇ ਨਾ ਹੀ ਕਦੇ ਇਹਨੇ ਫੋਸ ਤੇ ਵੀ ਆਪਣੇ ਗੋਹਾ ਗੋਬਰ ਕਰਕੇ ਉਹ ਤੇ ਵੀ ਪੈਰ ਰੱਖਿਆ ਹੋਵੇ ਕਦੇ। ਤੁਸੀਂ ਨਸਾਂ ਵੀ ਦੇਖ ਸਕਦੇ ਹੋ ਵੀ ਦੁੱਧ ਲੈਣ ਦੀ ਕਿੰਨੀ ਕੁ ਮੱਝ ਦੀ। ਇਹ ਉਦੋਂ ਜਿਹੜਾ ਤੁਹਾਨੂੰ ਸਾਹਣ ਦਿਖਾਇਆ, ਉਦੋਂ ਇਹ ਪੇਟ 'ਚ ਸੀਗਾ ਮੱਝ ਦੇ। ਸਿੰਗ ਜ਼ਰੂਰ ਇਹਦਾ ਖੁੱਲਾ ਸੀਗਾ, ਪਰ ਸਾਹਣ ਦਾ ਸਿੰਗ ਬਿਲਕੁਲ ਕੁੰਡਾ ਗਿਆ, ਮਾਂ ਦਾ ਸਿੰਗ ਖੁੱਲਾ ਸੀਗਾ। ਜਿਹੜਾ ਆਪਾਂ ਪਿੱਛੇ ਤੁਹਾਨੂੰ ਸਾਹਣ ਦਿਖਾਇਆ, ਇਹਦਾ ਆਪਾਂ ਤੁਹਾਨੂੰ ਦਾਦੀ ਦਾ ਵੀ, ਤੀਜੀ ਪੀੜ੍ਹੀ ਦਾ ਵੀ, ਦਾਦੀ ਦਾ ਵੀ ਰਿਕਾਰਡ ਦਿਖਾਵਾਂਗੇ, ਕਿੰਨੀ ਮੱਝ ਆ ਇਹਦੀ, ਉਹਦੀ ਵੀ ਆਪਾਂ ਫੋਟੋ ਵਿੱਚ ਲਾਈ ਹੋਈ ਆ। ਤੁਸੀਂ ਮਿਲਕ ਪਾਈਪ ਵੀ ਦੇਖ ਸਕਦੇ ਹੋ ਵੀ ਕਿੰਨੀ ਮੋਟੀ ਆ ਮੱਝ ਦੀ। ਨਸਾਂ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਕੱਲੀ ਕੱਲੀ ਉੱਭਰ ਕੇ ਬਾਹਰ ਆਈ ਹੈ ਰਾਜੀ ਹੋਣ ਦੇ ਬਾਵਜੂਦ ਵੀ। ਤੇ ਲੇਵੇ ਦੇ ਥਣ ਵੀ ਤੁਸੀਂ ਦੇਖ ਸਕਦੇ ਹੋ ਵੀ ਇਹਦੀਆਂ ਕੱਟੀਆਂ ਦੇ ਮੈਂ ਥੱਲੋਂ ਚੈੱਕ ਕਰਿਆ ਸੀ, ਬਹੁਤ ਸੋਹਣਾ ਅਡਰ ਆ ਰਿਹਾ। ਆਪਾਂ ਵੀ ਇਹ ਤੋਂ ਵੀਰ ਤੋਂ ਮੱਝਾਂ ਇੱਕ ਦੋ ਕ੍ਰੋਸ ਕਰਾਉਣ ਦੀ ਸਲਾਹ, ਜੇ ਸੀਮਨ ਨਾ ਹਜੇ ਤਿਆਰ ਹੋਇਆ ਤਾਂ। ਆਉਣ ਵਾਲੇ ਸਮੇਂ 'ਚ ਇਹਦਾ ਸੀਮਨ ਕਿਹਾ ਵੀਰ ਨੂੰ, ਤੂੰ ਤਿਆਰ ਇਹ ਕਰਾਉਂਦਾ ਨਹੀਂ ਸੀਗਾ। ਮੈਂ ਹੀ ਕਿਹਾ ਇਹਨੂੰ ਵੀ ਸਾਡੇ ਭਾਈ ਏਰੀਆ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਵੀ ਆਪਣੀ ਮੱਝ ਸਭ ਨੇ ਦੇਖੀ ਆ, ਵੀ ਉਹਦਾ ਸੀਮਨ ਤਿਆਰ ਕਰਾਓ, ਵੀ ਸਾਡੇ ਏਰੀਆ 'ਚ ਭਾਈ ਅਸੀਂ ਆਪ ਹੀ ਆ ਕੇ ਲੈ ਵੀ ਜਾਵਾਂਗੇ ਸੋਥੋਂ। ਤੇ ਜ਼ੋਰ ਨਾਲ ਹੀ ਕਿਹਾ ਵੀਰ ਨੂੰ ਤੁਸੀਂ ਸੀਮਨ ਤਿਆਰ ਕਰਾਓ, ਵੀ ਰੇਟ ਵੀ ਜਾਇਜ਼ ਰੱਖਿਓ, ਵੱਧ ਤੋਂ ਵੱਧ ਸਪੋਰਟ ਕਰਾਂਗੇ। ਇਹ ਮੱਝ ਜਦੋਂ ਆਪਣੇ ਕੋਲੇ ਸੂ ਪਈ ਸੀਗੀ, ਉਹ ਮੂਹਰੇ ਬੱਚਾ ਬੈਠਾ ਹੈਗਾ, ਜਿਹੜਾ ਤੁਹਾਨੂੰ ਸਾਹਣ ਹੁਣ ਵੱਡਾ ਹੋ ਰਿਹਾ, ਉਹ ਛੋਟਾ ਹੁੰਦਾ ਬੈਠਾ, ਤੁਸੀਂ ਮੈਟ ਤੇ ਦੇਖ ਹੀ ਰਹੇ ਹੋ। ਤੇ ਪੂਛ ਜ਼ਰੂਰ ਇਹਦੀ ਚਿੱਟੀ ਸਾਹਣ ਦੀ, ਹਜੇ ਥੋੜੀ ਜਿਹੀ ਹਲਕੀ ਜਿਹੀ ਚਿੱਟੀ ਸੀਗੀ ਥੱਲੋਂ। ਤੇ ਗਿੰਨੀ ਮੱਝ ਤੋਂ ਕ੍ਰੋਸ ਹੋਈ ਹੋਈ ਸੀ, ਜਿਹੜਾ ਸਾਹਣ ਆ ਗਿੰਨੀ ਮੱਝ ਦਾ ਕੱਟਾ ਸੀਗਾ। ਇਹ ਸੂਣ ਤੋਂ ਬਾਅਦ ਦੀ ਆ, ਇਹ ਵੀ ਤੁਸੀਂ ਦੇਖ ਸਕਦੇ ਹੋ ਮੂਹਰੇ ਬੈਠਾ, ਇੱਕ ਦੋ ਦਿਨਾਂ ਦੀ ਇੱਕ ਤੁਰਤ ਦੀ ਸੂਈ ਹੋਈ ਸੀਗੀ ਉਦੋਂ। ਆਪ ਹੀ ਤੁਸੀਂ ਦੇਖ ਸਕਦੇ ਹੋ ਵੀ ਕਿੱਥੋਂ ਅੱਡਰ ਆ, ਕਿੱਥੋਂ ਤੱਕ ਜਾਂਦਾ ਮੱਝ ਦਾ। ਬਾਪ ਸਾਈਡ ਦਾ ਕੱਟੇ ਦਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਉਹਦੀ ਗਿੰਨੀ ਮੱਝ ਆ। ਗਿੰਨੀ ਮੱਝ ਨੂੰ ਲਗਭਗ ਹਰੇਕ ਹੀ ਜਾਣਦਾ ਜਿਹੜਾ ਕੋਈ ਪੁਰਾਣਾ ਬੰਦਾ ਕੰਮ ਕਰਦਾ। ਸਿੰਘਵਾਂ ਖਾਸ ਚ ਰਹੀ, ਇਹਦੀਆਂ ਮੱਝਾਂ ਵੀ 10-10 ਲੱਖ ਦੀਆਂ ਕੱਟੀਆਂ ਇਹਦੀਆਂ ਵਿਕੀਆਂ ਨੇਗੀਆਂ। ਇਹਦੇ ਸਾਹਣ ਤੋਂ ਕ੍ਰੋਸ ਹੋਈ ਹੋਈ ਸੀ ਮੱਝ ਉਹ। ਉਹ ਜਿਹੜਾ ਹੁਣ ਸਾਹਣ ਦਿਖਾਇਆ ਤੁਹਾਨੂੰ, ਇਹ ਉਹਦੀ ਇੱਕ ਸਾਹਣ ਦੀ ਦਾਦੀ ਆ ਗਈ।
ਤਾਂ ਹੀ ਕਹਿਣਾ ਵੀ ਆਉਣ ਵਾਲੇ ਸਮੇਂ 'ਚ ਇਹ ਨਹੀਂ ਹੈਗਾ, ਇਹ ਸਾਹਣ ਦੀਆਂ ਗੱਡੀਆਂ 15, 16, 17 ਕਿਲੋ ਦੁੱਧ ਤੋਂ ਚੱਲਣ ਵਾਲੀਆਂ ਨੇਗੀਆਂ ਤੇ ਜ਼ਿਆਦਾ ਕੱਟੀਆਂ ਹੀ ਆ ਰਹੀਆਂ ਇਹਦੀਆਂ। ਇਹ ਆਪਣੇ ਕੋਲ ਚਾਰ ਮੱਝਾਂ ਸੇਲ ਵਾਸਤੇ ਨੇ ਕਿ ਦੋ ਦੰਦ ਝੋਟੀ ਹੈਗੀ, ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਦਿਖਾ ਦਿੰਦੇ ਆ। ਇਹ ਆਪਣੇ ਕੋਲ ਇੱਕ ਅੱਧਾ ਦਿਨ ਪਹਿਲਾਂ ਆਈਆਂ ਸੀ, ਦੋ ਮੱਝਾਂ ਤੁਰਤ ਦੀਆਂ ਆਈਆਂ ਹੋਈਆਂ ਨੇਗੀਆਂ। ਇਹ ਦੋ ਦੰਦ ਝੋਟੀ ਹੈਗੀ, 12 ਕਿਲੋ ਦੁੱਧ ਤਿਆਰ ਆ ਹੁਣ, 10-12 ਦਿਨਾਂ ਦੇ ਲਗਭਗ ਸੂਈ ਵੀ ਉਹ ਮਗਰ ਕੱਟੀ ਆ। ਇਹ ਦੂਜੇ ਸੂਏ ਆ, ਖੁੱਲੇ ਕੱਦ ਦੀ ਆ, ਬੋਲੇ ਚੋਂ ਖਾਲੀ ਹੁੰਦੀ ਤੇ 11-12 ਕਿਲੋ ਦੁੱਧ ਆ। ਦੋ ਮੱਝਾਂ ਨੇ, ਇਹ ਦੋਨਾਂ ਮਗਰ ਹੀ ਕੱਟੀਆਂ ਨੇ, ਇੱਕ ਨੰਬਰ ਵਾਲੀ ਮਗਰ ਵੀ ਤੇ ਦੋ ਨੰਬਰ ਵਾਲੀ ਮਗਰ ਵੀ। ਇਹ ਵੀ ਝੋਟੀ ਦੂਜੇ ਸੂਏ, ਪੂਰਾ ਖੁੱਲਾ ਕੱਦ ਦਾ, ਇਹਦਾ ਕੱਦ ਘੱਟੋ ਘੱਟ 65-67 ਇੰਚ ਦੇ ਲਗਭਗ ਕੱਦ ਹੋਊ, ਬੰਦੇ ਦੇ ਉੱਤੋਂ ਟੱਪਦੀ ਹੈ ਇਹ। ਇੱਕ ਇਹ ਮੱਝ ਹੈਗੀ, ਇਹ ਵੀ ਛੇਵਾਂ ਕੁ ਦਿਨ ਹੋਊ ਇਹਨੂੰ ਸੂਈ ਦਾ, 15 16, 16 ਕਿਲੋ ਦੁੱਧ ਹੁਣ ਕੰਡੇ ਵਾਲਾ ਆਪਾਂ ਦੋਨੇ ਟਾਈਮ ਤਲਾ ਕੇ ਆਪਣਾ ਮਿੱਤਰ ਪਿਆਰਾ ਵੀਰ ਉਹਨੂੰ ਸਿੱਧੀ ਦਵਾਈ ਸੀਗੀ। ਥਣ ਵੀ ਤੁਸੀਂ ਦੇਖ ਸਕਦੇ ਹੋ। ਇਹ ਮੱਝ ਸੇਲ ਹੋ ਗਈ। ਚਾਰ ਮੱਝਾਂ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਤੁਸੀਂ ਥਣ ਵੀ ਤੁਸੀਂ ਦੇਖ ਸਕਦੇ ਹੋ। ਇਹ ਸਫ਼ਰ 'ਚੋਂ ਆਉਂਦੀ ਹੈ, 10-20 ਮਿੰਟ ਹੋਏ ਨੇ ਜਦੋਂ ਆਪਾਂ ਵੀਡੀਓ ਬਣਾ ਰਹੇ ਹਾਂ ਮੱਝਾਂ ਨੂੰ ਲਾਈਆਂ ਨੂੰ। ਤੁਸੀਂ ਸਫ਼ਰ 'ਚੋਂ 6 ਘੰਟੇ ਖੜ੍ਹ ਕੇ ਤੁਸੀਂ ਦੇਖ ਲਓ ਵੀ ਅਡਰ ਕੁਆਲਿਟੀ ਕੀ ਆ। ਸਤਿ ਸ੍ਰੀ ਅਕਾਲ ਜੀ।